ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, 15agast ਦਾ ਦਿਹਾੜਾ ਲੰਘ ਚੁੱਕਾ ਹੈ, ਅੱਜ 16agast ਆ ਤੇ ਲੰਘ ਇਸੇ ਤਰ੍ਹਾਂ ਹੀ 5 ਸਤੰਬਰ ਦਾ ਦਿਹਾੜਾ ਵੀ ਜਾਣਾ ਆ। ਤੇ ਮੈਨੂੰ ਲੱਗਦਾ ਇਹ ਵਰ੍ਹਾ ਵੀ ਮਜ਼੍ਹਬੀ ਸਿੱਖ ਕੌਮ ਦੀਆਂ ਧਾਰਮਿਕ ਮੰਗਾਂ ਨੂੰ ਨਜ਼ਰਅੰਦਾਜ਼ ਕਰਦਾ ਹੋਇਆ ਗੁਜ਼ਰ ਜਾਊਗਾ, ਕਿਉਂਕਿ ਮਜ਼੍ਹਬੀ ਸਿੱਖ ਕੌਮ ਨੂੰ ਸਾਨੂੰ ਉਮੀਦ ਸੀ ਕਿਤੇ ਨਾ ਕਿਤੇ ਕਿ ਇਸ ਵਰ੍ਹੇ ਵੀ ਜਿੱਦਾਂ ਮੌਜੂਦਾ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਅਤੇ ਸ਼ਾਸਨ ਪ੍ਰਸ਼ਾਸਨ ਨੂੰ ਮਜ਼੍ਹਬੀ ਸਿੱਖ ਕੌਮ ਦੀਆਂ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੇ ਆਪਣੀਆਂ ਧਾਰਮਿਕ ਮੰਗਾਂ ਦੇ ਬਾਬਤ ਮੰਗ ਪੱਤਰ ਦਿੱਤੇ ਨੇ। ਬਹੁਤ ਸਾਰੇ ਮੰਗ ਪੱਤਰ ਪੰਜਾਬ ਸਰਕਾਰ ਦੇ ਦਫ਼ਤਰਾਂ ਦੇ ਵਿੱਚ ਪਹੁੰਚੇ ਨੇ ਤੇ ਉਮੀਦ ਸੀ ਕਿ 15agast ਵਾਲੇ ਦਿਨ ਸ਼ਾਇਦ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਮਜ਼੍ਹਬੀ ਸਿੱਖਾਂ ਦੀ ਇੱਕ ਚਿਰਾਂ ਤੋਂ, ਬੜੇ ਲੰਮੇਰੇ ਸਮੇਂ ਤੋਂ ਇੱਕ ਮੰਗ, ਜੋ ਕਿ 5 ਸਤੰਬਰ ਨੂੰ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ 5 ਸਤੰਬਰ ਨੂੰ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਉਮੀਦ ਸੀ ਕਿ 5 ਸਤੰਬਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰੀ ਛੁੱਟੀ ਵਜੋਂ ਐਲਾਨਣਗੇ, ਪਰ ਇੱਦਾਂ ਦਾ ਕੁਛ ਨਹੀਂ ਹੋਇਆ। ਇਹਦੀ ਵੀ ਇੱਕ ਬਹੁਤ ਵੱਡੀ ਵਜ੍ਹਾ ਹੈ ਸੰਗਤ ਜੀ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਹਾਂ। ਤੇ ਕਿਰਪਾ ਕਰਕੇ ਮੇਰੀ ਕੌਮ ਦੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਇਹ ਪਹੁੰਚੇ ਜਿਨ੍ਹਾਂ ਦੀ ਗੱਲ ਮੈਂ ਇਸ ਵੀਡੀਓ ਦੇ ਵਿੱਚ ਕਰਨ ਲੱਗਾ, ਜਿਹੜੇ ਲੋਕਾਂ ਦੀਆਂ ਕਮੀਆਂ ਕਾਰਨ, ਨਲਾਇਕੀ ਕਰਕੇ ਹੁਣ ਤੱਕ ਮਜ਼੍ਹਬੀ ਸਿੱਖ ਕੌਮ ਦੀਆਂ ਧਾਰਮਿਕ ਮੰਗਾਂ ਨੂੰ ਹਰ ਸਰਕਾਰ ਵੱਲੋਂ ਨਜ਼ਰਅੰਦਾਜ਼ ਕੀਤਾ ਜਾਂਦਾ। ਸੋ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮਜ਼੍ਹਬੀ ਸਿੱਖ ਕੌਮ ਦੀਆਂ ਮੰਗਾਂ ਨਾ ਮੰਨੀਆਂ ਜਾਣੀਆਂ, ਉਹਦੀ ਬਹੁਤ ਵੱਡੀ ਇੱਕ ਵਜ੍ਹਾ ਇਹ ਆ ਕਿ ਹਰ ਸਰਕਾਰ ਦੇ ਵਿੱਚ ਮਜ਼੍ਹਬੀ ਸਿੱਖ ਕੌਮ ਦੇ MLA ਵੀ ਜਾਂਦੇ ਨੇ, ਵਿਧਾਨ ਸਭਾ ਦੇ ਵਿੱਚ ਪਹੁੰਚਦੇ ਨੇ, ਮੰਤਰੀ ਵੀ ਬਣਦੇ ਨੇ। ਤੇ ਜਦੋਂ ਉਹਨਾਂ ਨੂੰ ਲੋਕਾਂ ਦੀ ਲੋੜ ਹੁੰਦੀ ਆ, ਆਪਣੀ ਕੌਮ ਦੀ ਲੋੜ ਹੁੰਦੀ ਆ, ਵੋਟਾਂ ਦੀ ਲੋੜ ਹੁੰਦੀ ਆ, ਉਦੋਂ ਬਹੁਤ ਕੁਛ ਕਹਿੰਦੇ ਨੇ।
ਬੜਾ ਇਤਿਹਾਸ اوہناں نوں ਚੇਤੇ ਆਉਂਦਾ ਆ, ਕੌਮ ਦਾ ਬੜਾ ਫਿਕਰ اوہناں ਨੂੰ ਸਤਾਉਂਦਾ ਆ ਦਿਨ ਰਾਤ। ਤੇ ਜਦੋਂ ਉਹ ਜਿੱਤ ਕੇ ਅਸੈਂਬਲੀ 'ਚ ਪਹੁੰਚ ਜਾਂਦੇ ਆ ਤੇ ਗੂੰਗੇ ਬਣ ਜਾਂਦੇ ਆ ਬਿਲਕੁਲ, ਜਿੱਦਾਂ ਜਮਾਂਦਰੂ ਗੂੰਗੇ ਹੁੰਦੇ ਆ ਨਾ, ਇੱਦਾਂ ਗੂੰਗੇ ਬਣ ਜਾਂਦੇ ਆ, ਬੋਲੇ ਵੀ ਹੋ ਜਾਂਦੇ ਆ। ਉਹਨਾਂ ਨੂੰ ਮੁੜ ਕੇ ਕੌਮ ਦੀਆਂ ਮੰਗਾਂ ਜਾਂ ਕੌਮ ਦੀ ਆਵਾਜ਼, ਕੌਮ ਦੀ ਕੋਈ ਗੱਲ ਨਹੀਂ ਸੁਣਦੇ। ਇਹ ਬਹੁਤ ਵੱਡਾ ਕਾਰਨ ਹੈ। ਕੀ ਉਹਨਾਂ ਨੁਮਾਇੰਦਿਆਂ ਦਾ ਫਰਜ਼ ਨਹੀਂ ਬਣਦਾ ਕਿ ਤੁਸੀਂ ਸਰਕਾਰ ਦੇ ਵਿੱਚ ਜੇ ਪ੍ਰੈਸ਼ਰ ਬਣਾਓ, ਕੈਬਨਿਟ ਦੇ ਵਿੱਚ ਇਹ ਮੰਗ ਰੱਖੋ, ਮੁੱਖ ਮੰਤਰੀ ਤੋਂ ਇਹ ਐਲਾਨ ਕਰਵਾਓ? ਅਜੇ ਤੇ ਬਹੁਤ ਸਾਰੀਆਂ ਸਾਡੀਆਂ ਧਾਰਮਿਕ ਮੰਗਾਂ ਨੇ। ਸਾਡਾ ਇਤਿਹਾਸ ਜਿਹੜਾ ਉਹ ਬੜਾ ਉਹਨੂੰ ਦੱਬਿਆ ਕੁਚਲਿਆ ਗਿਆ ਆ, ਰੋਲਿਆ ਗਿਆ ਆ। ਅਜੇ ਤੇ ਬਹੁਤ ਸਫ਼ਰ ਸਾਡਾ ਲੰਮਾ ਆ, ਬੜੀ ਤਗੜੀ ਲੜਾਈ, ਬੜੀ ਲੰਮੀ ਲੜਾਈ ਆ ਸ਼ਾਸਨ ਪ੍ਰਸ਼ਾਸਨ ਨਾਲ ਤੇ ਮੌਕੇ ਦੀਆਂ ਸਰਕਾਰਾਂ ਨਾਲ। ਤੇ ਅਸੀਂ ਤੇ ਅਜੇ ਇੱਕ ਮੰਗ ਦੀ ਵੀ ਗੱਲ ਕਰਦੇ ਹਾਂ। ਤੇ ਦੂਜਾ ਵੱਡਾ ਕਾਰਨ ਇਹ ਆ ਕਿ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਉੱਚ ਅਹੁਦਿਆਂ ਤੇ ਬੜੇ ਵੱਡੇ ਵੱਡੇ ਆਲਾ ਅਧਿਕਾਰੀ ਨੇ ਮਜ਼੍ਹਬੀ ਸਿੱਖ ਕੌਮ ਦੇ ਭੈਣ ਭਰਾ, ਜਿਨ੍ਹਾਂ ਨੂੰ ਰਤਾ ਨਹੀਂ ਨਜ਼ਰ ਆਉਂਦਾ, ਰਤਾ ਨਹੀਂ ਸੁਣਾਈ ਦਿੰਦਾ ਕਿ ਸਾਡੀ ਕੌਮ ਜਿਹੜੀ ਆ ਉਹਦੀਆਂ ਸਮਾਜਿਕ ਜਾਂ ਧਾਰਮਿਕ ਜਿਹੜੀਆਂ ਮੰਗਾਂ ਨੇ ਉਹ ਕਿਉਂ ਨਹੀਂ ਪੂਰੀਆਂ ਹੋ ਰਹੀਆਂ, ਕਿਉਂ ਨਹੀਂ ਮੰਨੀਆਂ ਜਾ ਰਹੀਆਂ। ਜੇਕਰ ਇਹ ਜਿਹੜੇ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਨੇ, IAS, IAS, IPS, ਹੋਰ ਵੀ ਬਹੁਤ ਵੱਡੇ ਵੱਡੇ ਸੈਂਟਰ ਸਰਕਾਰ ਦੇ ਜਿਹੜੇ ਅਹੁਦੇ ਨੇ ਉਹਨਾਂ 'ਤੇ ਬਿਰਾਜਮਾਨ ਨੇ, ਜਮਾਂ ਨਹੀਂ ਆਵਾਜ਼ ਚੁੱਕਦੇ ਬਿਲਕੁਲ। ਮੈਂ ਪਹਿਲਾਂ ਦੱਸ ਚੁੱਕਾ, ਗੂੰਗੇ ਬਣ ਜਾਂਦੇ ਆ। ਜੇਕਰ ਇਹ ਚਾਹੁਣ ਤੇ ਕੀ ਨਹੀਂ ਹੋ ਸਕਦਾ, ਪਰ ਨਹੀਂ। ਪਹਿਲੀ ਗੱਲ ਤੇ ਮਜ਼੍ਹਬੀ ਸਿੱਖ ਕੌਮ ਦੀ ਤਰਾਸਦੀ ਆ, ਬੜੇ ਲੰਮੇ ਸਮੇਂ ਤੋਂ ਇਹ ਤਰਾਸਦੀ ਰਹੀ ਆ ਕਿ ਜਿਹੜੇ ਸਾਡੀ ਕੌਮ ਦੇ ਉੱਚ ਅਧਿਕਾਰੀ ਨੇ, ਵੱਡੇ ਵੱਡੇ ਅਹੁਦਿਆਂ ਤੇ, ਕੁਰਸੀਆਂ ਤੇ ਬੈਠੇ ਨੇ ਨਾ, ਉਹ ਆਪਣੇ ਆਪ ਨੂੰ ਮਜ਼੍ਹਬੀ ਸਿੱਖ ਅਖਵਾਉਣਾ ਹੀ ਪਸੰਦ ਨਹੀਂ ਕਰਦੇ। ਇਹ ਬਹੁਤ ਵੱਡੀ ਸੱਚਾਈ ਆ ਸੰਗਤ ਜੀ, ਬਹੁਤ ਵੱਡੀ ਸੱਚਾਈ। ਉਹਦਾ ਦੋ ਕਾਰਨ ਨੇ, ਉਹਦੇ ਦੋ ਕਾਰਨ। ਪਹਿਲਾ ਤੇ ਉਹ ਸੋਚਦੇ ਆ ਕਿ ਜੇਕਰ ਕਿਸੇ ਨੂੰ ਪਤਾ ਲੱਗੂ ਇਹ ਮਜ਼੍ਹਬੀ ਸਿੱਖ ਆ ਤੇ ਉਹਨਾਂ ਦਾ ਸਮਾਜ ਦੇ ਵਿੱਚ ਸ਼ਾਇਦ ਮਾਣ ਸਨਮਾਨ ਨੀਵਾਂ ਹੋਊਗਾ, ਆਪਣੇ ਆਪ ਨੂੰ ਨੀਵਾਂ ਸਮਝਦੇ ਨੇ। ਜਦੋਂ ਕਿ ਸਾਡਾ ਤੇ ਜਨਮ ਹੀ ਗੁਰੂ ਦੇ ਮੁਖ 'ਚੋਂ ਹੋਇਆ, ਅਸੀਂ ਨੀਵੇਂ ਕਿੱਦਾਂ ਹੋ ਸਕਦੇ ਹਾਂ? ਦੂਜੀ ਗੱਲ, ਇਹਨਾਂ ਨੂੰ ਇਹ ਡਰ ਰਹਿੰਦਾ ਆ ਕਿ ਸਾਡੀ ਕੌਮ ਨੂੰ ਜੇਕਰ ਪਤਾ ਲੱਗੂਗਾ ਕਿ ਇਹ ਸਾਡੀ ਕੌਮ ਦਾ ਨੁਮਾਇੰਦਾ ਆ, ਅਫਸਰ ਆ, ਤੇ ਮੇਰੀ ਕੌਮ ਦੇ ਲੋਕ ਜਿਹੜੇ ਨੇ ਉਹ ਮੈਨੂੰ ਪਰੇਸ਼ਾਨ ਕਰਨਗੇ, ਤੰਗ ਕਰਨਗੇ, ਪਤਾ ਨਹੀਂ ਡੇਲੀ ਕੀ ਕੀ ਕੰਮ ਲੈਣਗੇ, ਕਿਹੋ ਜਿਹੀਆਂ ਮੰਗਾਂ ਲੈ ਕੇ ਆਉਣਗੇ।
ਇਹ ਬੜੀ ਵੱਡੀ ਤਰਾਸਦੀ ਰਹੀ ਹੈ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਵੀ ਤੇ ਮੌਕੇ ਦੀਆਂ ਸਰਕਾਰਾਂ ਦੇ ਵਿੱਚ ਵੀ। ਸਾਡੇ ਨੁਮਾਇੰਦੇ ਹੋਣ ਦੇ ਬਾਵਜੂਦ ਵੀ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਆਪਣੀਆਂ ਛੋਟੀਆਂ-ਛੋਟੀਆਂ ਧਾਰਮਿਕ ਤੇ ਸਮਾਜਿਕ ਮੰਗਾਂ ਮਨਾਉਣ ਵਾਸਤੇ। ਤੇ ਇਸ ਦੇ ਬਿਲਕੁਲ ਉਲਟ ਜਦੋਂ ਇਹ ਲੋਕ ਆਪਣੀ ਨੌਕਰੀਆਂ ਤੋਂ ਰਿਟਾਇਰ ਹੁੰਦੇ ਨੇ, ਵੇਖੋ ਕਮਾਲ ਦੀ ਗੱਲ ਆ ਸੰਗਤ ਜੀ, ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਰਾਜਨੀਤੀ ਦੇ ਵਿੱਚ ਨੇ ਉਹ ਤਾਂ ਪਹਿਲੀ ਗੱਲ ਰਿਟਾਇਰ ਹੁੰਦੇ ਹੀ ਨਹੀਂ, ਆਪਣੇ ਆਪ ਨੂੰ ਰਿਟਾਇਰ ਸਮਝਦੇ ਹੀ ਨਹੀਂ, ਕਿਉਂਕਿ ਉਹਨਾਂ ਨੂੰ ਮੌਤ ਤੱਕ ਉਮੀਦ ਹੁੰਦੀ ਹੈ ਕਿ ਸ਼ਾਇਦ ਅਸੀਂ ਹੁਣ ਵੀ MLA ਬਣ ਜਾਂਗੇ, ਮੰਤਰੀ ਬਣ ਜਾਂਗੇ ਜਾਂ MP ਬਣ ਜਾਂਗੇ। ਤੇ ਦੂਜੇ ਪਾਸੇ ਜਿਹੜੇ ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੁੰਦੇ ਨੇ ਮਜ਼੍ਹਬੀ ਸਿੱਖ ਕੌਮ ਦੇ ਉਹ ਲੋਕ, ਉਹ ਭੈਣ ਭਰਾ, ਜਦੋਂ ਤੱਕ ਤੇ ਉਹ ਕੁਰਸੀ 'ਤੇ ਹੁੰਦੇ ਨੇ ਉਹਨਾਂ ਨੂੰ ਕੁਝ ਨਹੀਂ ਦਿਸਦਾ ਸੁਣਦਾ, ਤੇ ਜਦੋਂ ਉਹ ਰਿਟਾਇਰ ਹੋ ਜਾਂਦੇ ਹਨ, ਸੇਵਾ ਮੁਕਤ ਹੋ ਜਾਂਦੇ ਨੇ, ਘਰ ਬਹਿ ਜਾਂਦੇ ਨੇ, ਫਿਰ ਉਹਨਾਂ ਦੇ ਦਿਲਾਂ ਦੇ ਵਿੱਚ ਆਪਣੀ ਕੌਮ ਲਈ ਕੋਈ ਦਰਦ ਉੱਠਦਾ, ਓਏ ਹੋਏ ਹੋਏ, ਬਿਆਨ ਨਹੀਂ ਕੀਤਾ ਜਾ ਸਕਦਾ। ਫਿਰ ਉਹ ਲੋਕਾਂ ਨੂੰ ਇਕੱਠੇ ਕਰਦੇ ਨੇ ਪਿੰਡਾਂ ਸ਼ਹਿਰਾਂ 'ਚ ਜਾ ਕੇ, ਫਿਰ ਉਹ ਬੜੀ ਦੁਹਾਈ ਦਿੰਦੇ ਨੇ ਕੌਮ ਦੀ ਇਕਜੁੱਟਤਾ ਦੀ, ਕੌਮ ਨੂੰ ਇਕੱਠੇ ਕਰਨ ਦੀ। ਬਹੁਤ ਫਿਰ ਉਹਨਾਂ ਨੂੰ ਇਤਿਹਾਸ ਜਿਹੜਾ ਉਹ ਆਪਣੀ ਕੌਮ ਦਾ ਚੰਗਾ ਲੱਗਦਾ ਆ। ਫਿਰ ਉਹ ਦੱਸਦੇ ਨੇ ਕੌਮ ਨੂੰ ਕਿ ਤੁਹਾਡੇ ਇਤਿਹਾਸ ਨਾਲ ਬੜੇ ਲੰਮੇ ਸਮੇਂ ਤੋਂ ਛੇੜਛਾੜ ਹੋਈ ਆ, ਦੱਬਿਆ ਕੁਚਲਿਆ ਗਿਆ ਆ, ਅਸੀਂ ਉਹ ਆਂ, ਅਸੀਂ ਆਹ ਆਂ, ਅਸੀਂ ਗੁਰੂ ਦੇ ਬੇਟੇ ਆਂ, ਸਾਡੇ ਫਲਾਨੇ ਸ਼ਹੀਦ ਹੋਏ ਨੇ, ਸਾਡੇ ਢਿਮਕੜੇ ਸ਼ਹੀਦ ਹੋਏ ਨੇ। ਫਿਰ ਉਹ ਦੱਸਦੇ ਨੇ। ਤੇ ਸਾਡੀ ਜਿਹੜੀ ਭੋਲੀ ਭਾਲੀ ਤੇ ਖਾਸ ਕਰਕੇ ਜ਼ਿਆਦਾ ਅਨਪੜ੍ਹ ਜਨਤਾ ਆ, ਜ਼ਿਆਦਾ ਅਨਪੜ੍ਹ ਜਨਤਾ ਮੈਂ ਤਾਂ ਕਹਿਣ ਡਿਆ ਸੰਗਤ ਜੀ, ਅੱਜ ਵੀ ਮਜ਼੍ਹਬੀ ਸਿੱਖ ਕੌਮ ਜਿਹੜੀ ਪੜ੍ਹਾਈ ਦੇ ਪੱਖੋਂ ਬਹੁਤ ਥੱਲੇ ਆ ਤੇ ਪਿੱਛੇ ਆ ਬਾਕੀ ਸਾਰੇ ਭਾਈਚਾਰਿਆਂ ਨਾਲੋਂ। ਸੋ ਜਿਹੜੀ ਸਾਡੀ ਇਹ ਇੱਕ ਅਲੱਗ ਵਿਸ਼ਾ ਆ, ਕਦੇ ਫੇਰ ਇਸ ਵਿਸ਼ੇ 'ਤੇ ਵੀਡੀਓ ਬਣਾਵਾਂਗੇ ਕਿਉਂ ਅਨਪੜ੍ਹ ਨੇ ਜਾਂ ਪਿੱਛੇ ਨੇ। ਜਿਹੜੀ ਸਾਡੀ ਭੋਲੀ ਭਾਲੀ ਅਨਪੜ੍ਹ ਕੌਮ ਆ, ਉਹ ਇਹਨਾਂ ਲੋਕਾਂ ਦੇ ਪਿੱਛੇ ਲੱਗ ਜਾਂਦੀ ਆ, ਕਿਉਂਕਿ ਇਹਨਾਂ ਨੂੰ ਬੋਲਣਾ ਆਉਂਦਾ ਨਾ, ਫਿਰ ਪੜ੍ਹੇ ਲਿਖੇ ਹੁੰਦੇ ਨੇ, ਬੜਾ ਸਮਾਂ ਇਹਨਾਂ ਨੇ ਲੋਕਾਂ ਦੇ ਚੰਗੇ ਮਾੜੇ ਲੋਕਾਂ ਦਾ ਜਿਹੜਾ ਮਿਲਣ ਦਾ ਇਹਨਾਂ ਨੂੰ ਐਕਸਪੀਰੀਅੰਸ, ਤਜਰਬਾ ਹੁੰਦਾ ਹੈ। ਫਿਰ ਇਹ ਇਹਨਾਂ ਨੂੰ ਆਪਣੇ ਜਿੰਨੇ ਵੀ ਮੁਕੱਦਸ ਇਹਨਾਂ ਦੇ ਧਾਰਮਿਕ ਸਥਾਨ ਨੇ ਉਹ ਵੀ ਚੇਤੇ ਆਉਂਦੇ ਨੇ, ਉਹ ਦੱਸਦੇ ਨੇ ਫਿਰ ਕੌਮ ਨੂੰ। ਮਤਲਬ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਪੀੜ ਫਿਰ ਇਹਨਾਂ ਨੂੰ ਕੌਮ ਦੀ ਜਿਹੜੀ ਆ, ਮਤਲਬ ਇਹਨਾਂ ਕੌਮ ਵਾਸਤੇ ਜਿਹੜੀ ਪੀੜ ਇਹਨਾਂ ਦੇ ਦਿਲਾਂ ਦੇ ਵਿੱਚ ਜਾਗਦੀ ਆ, ਫਿਰ ਇਹ ਬਹੁਤ ਕੌਮ ਦੀ ਸੇਵਾ ਕਰਦੇ। ਫਿਰ ਇਹ ਦੂਸਰੇ ਬੰਨੇ ਆ ਜਾਂਦੇ ਵੀ ਲੋਕਾਂ ਨੂੰ ਹੁਣ ਮਗਰ ਲਾਈਏ, ਫਿਰ ਆਗੂ ਬਣੀਏ। ਫਿਰ ਆਪਣੀ ਇਹ ਮੀਡੀਆ, ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਰਾਹੀਂ ਆਪਣੀ ਪਛਾਣ ਬਣਾਉਂਦੇ ਨੇ ਸਮਾਜ ਦੇ ਵਿੱਚ, ਕੌਮ ਦੇ ਵਿੱਚ ਤੇ ਪੰਜਾਬ ਦੇ ਵਿੱਚ, ਇੱਥੋਂ ਤੱਕ ਕਿ ਦੇਸ਼ ਜਾਂ ਵਿਦੇਸ਼ਾਂ ਦੇ ਵਿੱਚ ਵੀ।
ਤੇ جدوں ایہہ ਕੁਛ ਕਰ ਸਕਦੇ ਹੁੰਦੇ ਆ, ਉਦੋਂ ਕੁਛ ਕਰਦੇ ਨਹੀਂ, ਤੇ ਜਦੋਂ ਕੁਛ ਹੋ ਨਹੀਂ ਸਕਦਾ, ਉਦੋਂ ਲੋਕਾਂ 'ਚ ਆ ਕੇ ਲੋਕਾਂ ਨੂੰ ਇਹ ਇਕੱਠੇ ਕਰਕੇ ਤੇ ਲੋਕਾਂ ਨੂੰ ਆਪਣੀ ਕੌਮ ਬਾਰੇ, ਆਪਣੇ ਇਤਿਹਾਸ ਬਾਰੇ ਬੜਾ ਦੱਸਦੇ ਆ। ਪਤਾ ਹੁੰਦਾ ਕਿ ਹੁਣ ਕੁਛ ਹੋਣਾ ਤੇ ਹੈ ਨਹੀਂ ਗਾ। ਜਿੱਥੇ ਪਹਿਲਾਂ ਜਥੇਬੰਦੀਆਂ ਜਾਂ ਪਹਿਲਾਂ ਨੁਮਾਇੰਦੇ ਰੌਲਾ ਪਾਉਣ ਡਏ ਨੇ, ਚਲੋ ਆਪਾਂ ਵੀ ਪਾਓ, ਇਸੇ ਬਹਾਨੇ ਆਪਾਂ ਕੌਮ ਦੇ ਵਿੱਚ ਮਕਬੂਲ ਵੀ ਹੋ ਜਾਂਗੇ, ਫੇਮਸ ਵੀ ਹੋ ਜਾਂਗੇ। ਸੋ ਇਹ ਬੜੀ ਵੱਡੀ ਤਰਾਸਦੀ ਰਹੀ ਆ ਮਜ਼੍ਹਬੀ ਸਿੱਖ ਕੌਮ ਦੀ। ਤੇ ਮੇਰੇ ਵੱਲੋਂ ਲੱਖ ਲੱਖ ਲਾਹਨਤਾਂ ਨੇ ਇਹੋ ਜਿਹੇ ਆਲਾ ਅਫਸਰਾਂ ਨੂੰ, ਮਜ਼੍ਹਬੀ ਸਿੱਖ ਕੌਮ ਦਿਆਂ ਨੂੰ, ਇਹੋ ਜਿਹੇ MLAs ਨੂੰ, ਇਹੋ ਜਿਹੇ ਮੰਤਰੀਆਂ ਨੂੰ, ਜਿਹੜੇ ਸ਼ਾਸਨ ਪ੍ਰਸ਼ਾਸਨ ਦੇ ਵਿੱਚ, ਮੌਜੂਦਾ ਸਰਕਾਰਾਂ ਦੇ ਵਿੱਚ ਹੁੰਦੇ ਹੋਏ ਵੀ ਆਪਣੀ ਕੌਮ ਦੀ ਗੱਲ ਨਹੀਂ ਕਰਦੇ, ਆਪਣੀ ਕੌਮ ਦੀਆਂ ਮੰਗਾਂ ਨਹੀਂ ਮਨਾ ਸਕਦੇ। ਤੇ ਲਾਹਨਤ ਹੈ ਇਹੋ ਜਿਹੇ ਮੰਤਰੀਆਂ, MLAs ਨੂੰ ਤੇ ਇਹੋ ਜਿਹੇ ਆਲਾ ਅਫਸਰਾਂ ਨੂੰ। ਨਹੀਂ ਫਿਰ ਸਾਨੂੰ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਵੀ ਸਾਨੂੰ ਨਹੀਂ ਚਾਹੀਦੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੀ ਮਜ਼੍ਹਬੀ ਸਿੱਖ ਕੌਮ ਦੇ ਭੈਣ ਭਰਾਵਾਂ ਨੂੰ ਕਿ ਜਦੋਂ ਇਹ ਲੋਕ ਰਿਟਾਇਰ ਹੋ ਕੇ, ਜਿਨ੍ਹਾਂ ਦਾ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੇ ਬੰਦੇ ਨੇ, ਜਦੋਂ ਤੁਹਾਡੇ 'ਚ ਵਿਚਰਦੇ ਆ ਨਾ, ਤੇ ਰਤਾ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ, ਇਹਨਾਂ ਨੂੰ ਭਜਾਇਆ ਕਰੋ, ਇਹਨਾਂ ਨੂੰ ਪੁੱਛਿਆ ਕਰੋ ਕਿ ਕੀ ਗੱਲ, ਜਦੋਂ ਤੇਰੇ ਕੋਲ ਸਮਾਂ ਸੀ, ਤੂੰ ਸਭ ਕੁਛ ਕਰ ਸਕਦਾ ਸੀ, ਉਦੋਂ ਗੱਲ ਕਿਉਂ ਨਾ ਕੀਤੀ ਕੌਮ ਦੀ? ਹੁਣ ਸਾਡੇ ਕੋਲ ਸਾਡੇ ਧਾਰਮਿਕ ਜਥੇਬੰਦੀਆਂ ਸਾਡੀਆਂ ਹੈਗੀਆਂ ਨੇ, ਸਾਡੀਆਂ ਸਮਾਜਿਕ ਜਥੇਬੰਦੀਆਂ ਜਿਹੜੀਆਂ ਚਿਰਾਂ ਤੋਂ ਘੋਲ ਕਰਦੀਆਂ ਆਉਂਦੀਆਂ ਨੇ, ਸੰਘਰਸ਼ ਕਰਦੀਆਂ ਆਉਂਦੀਆਂ ਨੇ, ਉਹ ਹੈਗੀਆਂ ਨੇ, ਉਹ ਸਾਡੇ ਇਤਿਹਾਸ ਦੀ ਵੀ ਰਾਖੀ ਕਰ ਲੈਣਗੀਆਂ, ਸਾਡੀ ਕੌਮ ਦੀ ਵੀ ਅਗਵਾਈ ਕਰ ਲੈਣਗੀਆਂ। ਤੁਹਾਡੀ ਸਾਨੂੰ ਰਤਾ ਲੋੜ ਨਹੀਂ ਆ। ਸੋ ਲਾਹਨਤਾਂ ਪਾਇਆ ਕਰੋ ਇਹੋ ਜਿਹੇ ਲੋਕਾਂ ਨੂੰ। ਤੇ ਮੈਂ ਬੇਨਤੀ ਵੀ ਕਰਦਾ ਹੱਥ ਜੋੜ ਕੇ, ਹਾਲੇ ਵੀ ਕੁਛ ਨਹੀਂ ਵਿਗੜਿਆ। ਦੇਰ ਆਏ ਦਰੁਸਤ ਆਏ ਕਹਾਵਤ ਆ, ਹਾਲੇ ਵੀ ਕੁਛ ਨਹੀਂ ਵਿਗੜਿਆ। ਤੁਸੀਂ ਆਪਣੀਆਂ ਕੁਰਸੀਆਂ ਤੇ ਬੈਠੇ ਹੋਏ ਵੀ ਹੁਣ ਵੀ ਬਹੁਤ ਕੁਛ ਕਰ ਸਕਦੇ, ਜੇਕਰ ਕੌਮ ਲਈ ਕਰਨਾ ਆ, ਜੇਕਰ ਕੌਮ ਲਈ ਦਰਦ ਆ। ਜੇ ਹੁਣ ਤੁਹਾਡੇ ਦਿਲਾਂ 'ਚ ਦਰਦ ਹੋਊਗਾ ਤੇ ਬਾਅਦ ਦੇ ਵਿੱਚ ਵੀ ਦਰਦ ਜਿਹੜਾ ਤੁਹਾਡਾ ਉਹ ਦਿਸੂਗਾ। ਤੇ ਜਦੋਂ ਬਾਅਦ ਦੇ ਵਿੱਚ ਤੁਸੀਂ ਆਉਂਦੇ ਜੇ ਨਾ ਰਿਟਾਇਰਮੈਂਟ ਹੋ ਕੇ, ਨਜ਼ਾਰੇ ਲੈ ਕੇ, ਮੌਜਾਂ ਲੁੱਟ ਕੇ, ਪਤਾ ਨਹੀਂ ਤੇ ਆਪਣੀਆਂ ਔਲਾਦਾਂ ਤੋਂ ਦੁਖੀ ਹੋ ਕੇ ਆਉਂਦੇ ਜੇ। ਜਦੋਂ ਰਿਟਾਇਰ ਹੋ ਜਾਂਦੇ ਨਾ, ਬਹੁਤਿਆਂ ਦੀਆਂ ਔਲਾਦਾਂ ਘਰੋਂ ਕੱਢ ਦਿੰਦੀਆਂ ਨੇ, ਨਹੀਂ ਪੁੱਛਦੀਆਂ, ਹੁੰਦਾ ਹੈ ਇੱਦਾਂ। ਫਿਰ ਵੀ ਉਹ ਇੱਧਰ ਨੂੰ ਹੋ ਤੁਰਦੇ ਨੇ ਕਿ ਚਲੋ ਕੌਮ ਨੂੰ ਇਕੱਠਾ ਕਰਦੇ ਹਾਂ। ਪਰ ਨਹੀਂ, ਜਦੋਂ ਤੁਸੀਂ ਕੁਛ ਕਰਨਾ ਹੁੰਦਾ ਉਦੋਂ ਕਰਦੇ ਨਹੀਂ ਆ। ਬੇਨਤੀ ਹੈ ਕਿ ਹੁਣ ਕਰ ਸਕਦੇ ਜਿਹੜੇ ਇਸ ਵੇਲੇ। ਮੈਂ ਇੱਕ ਸਲੂਟ ਕਰਦਾ ਹਾਂ ਆਪਣੀ ਕੌਮ ਦੇ ਕਮਾਂਡੈਂਟ ਅਫਸਰ ਸਰਦਾਰ ਜਸਕਰਨ ਸਿੰਘ ਹਿਸਟੋਰੀਅਨ ਜੀ ਨੂੰ, ਜਿਹੜੇ ਡਿਊਟੀ ਤੇ ਮੌਜੂਦਾ ਹੋਣ ਦੇ ਬਾਵਜੂਦ ਵੀ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਨੇ ਕਿ ਮੈਂ ਮਜ਼੍ਹਬੀ ਸਿੱਖ ਹਾਂ, ਤੇ ਮਜ਼੍ਹਬੀ ਸਿੱਖ ਕੌਮ ਲਈ ਉਹ ਲੜਾਈ ਲੜ ਰਹੇ ਨੇ।
ਸਲੂਟ ਬਣਦਾ اوہناں نوں۔ ਇਸੇ ਤਰ੍ਹਾਂ ਬਹੁਤ ਸਾਰੇ ਸਾਡੇ ਆਲਾ ਅਫਸਰ ਨੇ, ਅਧਿਕਾਰੀ ਨੇ, ਮੰਤਰੀ ਨੇ, MLA ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਬਾਅਦ ਵਿੱਚ ਕੌਮ ਦੇ ਲਈ ਦਰਦ ਜਾਗਿਆ ਤੁਹਾਡਾ ਕਿਸੇ ਕੰਮ ਨਹੀਂ ਆਉਣਾ। ਜੇਕਰ ਤੁਸੀਂ ਕਰ ਸਕਦੇ ਜੇ ਤੇ ਹੁਣ ਕੁਛ ਕਰ ਸਕਦੇ ਜੇ, ਕਰੋ। ਕਿਉਂਕਿ ਬੜੇ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਧਾਰਮਿਕ ਮੰਗਾਂ ਨੇ, ਉਹ ਲਮਕਦੀਆਂ ਆਉਣ ਡਈਆਂ ਨੇ। ਉਹਨਾਂ ਨੂੰ ਲਮਕਾਇਆ ਜਾਂਦਾ ਆ, ਜਾਣ ਬੁੱਝ ਕੇ ਲਮਕਾਇਆ ਜਾਂਦਾ ਆ। ਪੰਜਾਬ ਦੇ ਵਿੱਚ ਬਹੁਤ ਵੱਡੀ ਆਬਾਦੀ ਹੋਣ ਦੇ ਬਾਵਜੂਦ ਵੀ, ਮਜ਼੍ਹਬੀ ਸਿੱਖ ਕੌਮ ਦੀ ਤੇ ਵਾਲਮੀਕ ਭਾਈਚਾਰੇ ਦੀ ਬਹੁਤ ਵੱਡੀ ਆਬਾਦੀ ਹੋਣ ਦੇ ਬਾਵਜੂਦ ਵੀ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਦਰ-ਬਦਰ ਧੱਕੇ ਖਾਣ ਡਏ। ਸਾਡੀਆਂ ਜਥੇਬੰਦੀਆਂ ਧਾਰਮਿਕ ਤੇ ਸਮਾਜਿਕ ਠੋਕਰਾਂ ਖਾਣ ਡਈਆਂ, ਧੱਕੇ ਖਾਣ ਡਈਆਂ ਨੇ, ਲੜਨਾ ਪੈ ਰਿਹਾ ਉਹਨਾਂ ਨੂੰ। ਸਾਡੀਆਂ ਮੁੱਖ ਜਿਹੜੀਆਂ ਦੋ ਚਾਰ ਮੰਗਾਂ ਨੇ, ਜਦੋਂ ਤੱਕ ਉਹ ਪੂਰੀਆਂ ਨਹੀਂ ਹੁੰਦੀਆਂ, ਸਾਡਾ ਇਤਿਹਾਸ ਪੂਰਾ ਨਹੀਂ ਹੁੰਦਾ। ਸਾਡਾ ਸਮਾਜ ਦੇ ਵਿੱਚ ਜਿਹੜਾ ਕੌਮ ਦੇ ਲਈ, ਪੰਥ ਦੇ ਵਾਸਤੇ ਸਾਡੇ ਯੋਧਿਆਂ ਨੇ ਯੋਗਦਾਨ ਪਾਇਆ ਸੀ, ਉਹਨੂੰ ਉਦੋਂ ਤੱਕ ਮਾਣ ਨਹੀਂ ਪ੍ਰਾਪਤ ਹੁੰਦਾ। ਸਾਡਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਛੁੱਟੀ, ਗੜ੍ਹੀ ਚਮਕੌਰ ਵਿਖੇ 40 ਸ਼ਹੀਦਾਂ ਦੀ ਸੂਚੀ ਵਿੱਚ ਅਜੇ ਤੱਕ ਨਾਂ ਨਹੀਂ ਦਰਜ ਕੀਤਾ ਗਿਆ ਲਾਹਨਤੀਓ। ਮੈਂ ਉਹਨਾਂ ਲਾਹਨਤੀਆਂ ਨੂੰ ਲਾਹਨਤਾਂ ਪਾ ਰਿਹਾ ਜਿਹੜੇ ਪਹਿਲਾਂ ਨਜ਼ਾਰੇ ਲੈ ਕੇ ਅੱਜ ਕੌਮ ਦੇ ਵਾਸਤੇ ਉਹਨਾਂ ਦੇ ਦਿਲਾਂ 'ਚ ਦਰਦ ਆ, ਤੇ ਜਿਹੜੇ ਹੁਣ ਵੀ ਨਜ਼ਾਰੇ ਲੈਣ ਡਏ ਨੇ ਤੇ ਬਾਅਦ ਵਿੱਚ ਦਰਦ ਜਾਗੂਗਾ। ਕਿੱਡੀ ਸ਼ਰਮ ਵਾਲੀ ਗੱਲ ਆ ਸਾਡੇ ਵਾਸਤੇ ਕਿ ਚਮਕੌਰ ਗੜ੍ਹੀ ਦੇ ਬਾਬਾ ਜੀ ਆਖਰੀ ਸ਼ਹੀਦ ਹੋਣ, ਆਖਰੀ ਸ਼ਹੀਦ ਸਰਬੰਸ ਵਾਰਿਆ ਹੋਵੇ, ਕਲਗੀ ਪੋਸ਼ਾਕਾ ਸਾਹਿਬੇ ਕਮਾਲ ਬੇਮਿਸਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਹੋਵੇ ਤੇ ਚਮਕੌਰ ਗੜ੍ਹੀ ਦੇ ਵਿੱਚ ਲੜਦੇ ਹੋਏ ਅਖੀਰ ਦੇ ਵਿੱਚ ਸ਼ਹੀਦ ਹੋਏ ਹੋਣ ਤੇ ਉਹਨਾਂ ਦਾ ਚਮਕੌਰ ਗੜ੍ਹੀ ਦੇ 40 ਸ਼ਹੀਦਾਂ ਦੀ ਸੂਚੀ ਵਿੱਚ ਨਾਂ ਹੀ ਨਹੀਂ ਹੈਗਾ। ਤੇ ਦੂਜੇ ਬੰਨੇ ਸਾਡਾ ਬੜਾ ਸਿੱਖ ਕੌਮ ਦਾ ਮੁਕੱਦਸ ਸਥਾਨ ਆ ਸ੍ਰੀ ਗੁਰੂ ਰਾਮਦਾਸ ਦੀ ਧਰਤੀ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਉੱਥੇ ਸਾਡਾ ਬੁੰਗਾ, ਹਾਲੇ ਤੱਕ ਸਾਨੂੰ ਬੁੰਗੇ ਦਾ ਕਬਜ਼ਾ ਨਹੀਂ ਮਿਲਿਆ। ਤੇ ਕਿਹੜੇ ਤੁਸੀਂ ਇਤਿਹਾਸ ਦੀ ਗੱਲਾਂ ਕਰਦੇ ਜੇ ਮੁੜ ਕੇ ਆ ਕੇ? ਕਿਹੜੇ ਮੂੰਹ ਨਾਲ ਸਾਡੇ 'ਚ ਵਿਚਰਦੇ ਜੇ, ਲੋਕਾਂ 'ਚ ਵਿਚਰਦੇ ਜੇ? ਨਜ਼ਾਰੇ ਲੈ ਲੈ ਕੇ ਜ਼ਿੰਦਗੀ ਭਰ ਦੀਆਂ ਤੁਸੀਂ ਮੌਜਾਂ ਕਰ ਆਉਂਦੇ ਜੇ ਤੇ ਫਿਰ ਤੁਹਾਨੂੰ ਇਤਿਹਾਸ ਦਾ ਚੇਤਾ ਆਉਂਦਾ, ਕੌਮ ਦਾ ਚੇਤਾ ਆਉਂਦਾ। ਹੋਰ ਵੀ ਬੜੀਆਂ ਮੰਗਾਂ ਨੇ, ਇਹ ਤੇ ਤਿੰਨ ਕੁ ਮੈਂ ਜਿਹੜੀਆਂ ਮੇਨ ਨੇ, ਮੁੱਖ ਨੇ, ਉਹ ਰੱਖੀਆਂ ਨੇ। ਬੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਸਾਡੀ ਕੌਮ ਬੜੀ ਪਿੱਛੇ ਆ ਤੇ ਉਹ ਤੁਹਾਡੇ ਕਰਕੇ ਪਿੱਛੇ ਆ। ਸਾਡੀ ਕੌਮ ਦੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਸੰਘਰਸ਼ 'ਚ ਕੋਈ ਕਮੀ ਨਹੀਂ ਗੀ।
ਜੇ ਕਮੀ ਆ ਤੇ ਤੁਹਾਡੇ ਵਿੱਚ ਆ ਲਾਹਨਤੀਓ। ਨਾ ਕੌਮ ਦੀ ਨਫ਼ਰਤ ਦੇ ਪਾਤਰ ਬਣੋ, ਨਾ ਕੌਮ ਦੇ ਮੁਖਾਲਫ ਹੋ ਕੇ ਕੌਮ ਦੇ ਅੱਗੇ ਖਲੋਵੋ। ਹੱਥ ਜੋੜ ਕੇ ਬੇਨਤੀ ਆ, ਜੇ ਦੇ ਸਕਦੇ ਜੇ ਤੇ ਹੁਣ ਦੇ ਸਕਦੇ ਜੇ, ਕੌਮ ਦਾ ਸਾਥ ਦਿਓ।